Welcome you all in my channel Concept Guru A K ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਪਲੱਸ ਟੂ ਪੋਲੀਟੀਕਲ ਸਾਇੰਸ ਸਤੰਬਰ ਟੈਸਟ ਦੋ ਹਜ਼ਾਰ ਚੌਵੀ ਦਾ ਸਿਲੇਬਸ ਕੀ ਹੈ, ਕਾਫੀ ਬੱਚੇ ਪੁੱਛ ਰਹੇ ਨੇ। ਤੋ ਮੈਂ ਇੱਕ ਵੀਡੀਓ ਪਾ ਰਿਹਾ ਸ਼ਾਰਟ ਤੁਹਾਨੂੰ ਦੱਸਣ ਲਈ ਵੀ ਇਸ ਟੌਪਿਕ ਵਿੱਚੋਂ, ਇਹਨਾਂ ਟੌਪਿਕ ਵਿੱਚੋਂ ਸਤੰਬਰ ਟੈਸਟ ਦਾ ਪੇਪਰ ਆਏਗਾ। ਤੇ ਬੇਟਾ, ਪੂਰਾ ਸਲੇਬ ਯਾਨੀ ਕਿ ਪੂਰਾ ਪੇਪਰ ਪੈਟਰਨ ਪੂਰਾ ਹੋਏਗਾ। ਵੀਹ ਛੋਟੇ ਕੁਐਸਚਨ ਹੋਣਗੇ, ਛੇ ਤੁਸੀਂ ਚਾਰ ਚਾਰ ਨੰਬਰ ਵਾਲੇ ਕੁਐਸਚਨ ਕਰਨੇ ਆ ਤੇ ਅੱਠ ਅੱਠ ਨੰਬਰ ਵਾਲੇ ਤਿੰਨ ਕੁਐਸਚਨ ਕਰਨੇ ਆ, ਇੱਕ ਪੈਰਾਗ੍ਰਾਫ ਟਾਈਪ ਕੁਐਸਚਨ ਹੋਏਗਾ। ਸੋ ਇਸ ਕਰਕੇ ਕੁਐਸਚਨ ਸਿਲੇਬਸ ਇਹੀ ਅੱਠ ਚੈਪਟਰ ਹੋਣਗੇ, ਪਰ ਪੇਪਰ ਦਾ ਪੈਟਰਨ ਪੂਰਾ ਵੱਡਾ ਹੋਏਗਾ, ਫਾਈਨਲ ਸਟਾਈਲ ਵਰਗਾ, ਤੇ ਹੋਏਗਾ ਵੀ ਤਿੰਨ ਘੰਟੇ ਦਾ। ਆਓ ਦੇਖੀਏ ਟੌਪਿਕ ਕਿਹੜੇ ਨੇ ਇੱਕ ਵਾਰ ਫਟਾਫਟ। ਸੋ ਪਲੱਸ ਟੂ ਪੋਲੀਟੀਕਲ ਸਾਇੰਸ, ਰਾਜਨੀਤੀ ਸ਼ਾਸਤਰ, ਸੈਸ਼ਨ ਵੀਹ ਸੌ ਚੌਵੀ ਪੰਜੀ, ਇਹਦਾ ਜਿਹੜਾ ਸਿਲੇਬਸ ਵੰਡ ਹੈ ਬਾਈ ਮੰਥਲੀ ਇਸ ਤਰ੍ਹਾਂ ਹੈ, ਕਿਉਂਕਿ ਇਕੱਤੀ ਅਗਸਤ ਤੱਕ ਦੇ ਸਿਲੇਬਸ ਵਿੱਚੋਂ ਹੀ ਕੁਐਸਚਨ ਆਉਣਾ ਹੈ। ਰਾਜਨੀਤਿਕ ਪ੍ਰਣਾਲੀ ਦਾ ਅਰਥ, ਵਿਸ਼ੇਸ਼ਤਾਵਾਂ, ਰਾਜਨੀਤਿਕ ਪ੍ਰਣਾਲੀ ਦੇ ਕੰਮ, ਰਾਜਨੀਤਿਕ ਪ੍ਰਣਾਲੀ ਦੇ ਅਤੇ ਰਾਜ ਵਿੱਚ ਅੰਤਰ, ਠੀਕ ਹੈ, ਸੰਸਦੀ ਪ੍ਰਣਾਲੀ ਦਾ ਨਮੂਨਾ, ਭਾਰਤੀ ਲੋਕਤੰਤਰ ਦੀਆਂ ਸਮੱਸਿਆਵਾਂ ਅਤੇ ਚੁਣੌਤੀਆਂ, ਭਾਰਤੀ ਲੋਕਤੰਤਰ ਦਾ ਭਵਿੱਖ। ਇੱਕ ਹੀ ਚੈਪਟਰ ਹੈ ਇਹ ਜਿਹੜਾ ਸਾਰਾ ਸੀਗਾ, ਠੀਕ ਹੈ। ਫਿਰ ਉਦਾਰਵਾਦ ਹੈ, ਮਾਰਕਸਵਾਦ ਹੈ, ਮਹਾਤਮਾ ਗਾਂਧੀ ਦੇ ਰਾਜਨੀਤਿਕ ਵਿਚਾਰ ਨੇ, ਪੇਂਡੂ ਲੋਕਤੰਤਰ ਹੈ, ਪੰਚਾਇਤੀ ਰਾਜ, ਸ਼ਹਿਰੀ ਲੋਕਤੰਤਰ ਹੈ, ਸਥਾਨਕ ਸੰਸਥਾਵਾਂ। ਸੋ ਜੇਕਰ ਅਸੀਂ ਪਾਰਟ ਵਾਈਜ਼ ਗੱਲ ਕਰੀਏ ਤਾਂ ਪਾਰਟ ਏ ਚੋਂ ਬਣਦੇ ਨੇ ਚਾਰ ਚੈਪਟਰ ਤੇ ਪਾਰਟ ਬੀ ਦੇ ਵਿੱਚੋਂ ਵੀ ਚਾਰ ਚੈਪਟਰ ਬਣਦੇ ਨੇ। ਮੈਂ ਪਾਰਟ ਏ ਦੇ ਚਾਰ ਚੈਪਟਰ ਦਾ ਨਾ, ਪਹਿਲਾ ਰਾਜਨੀਤਿਕ ਪ੍ਰਣਾਲੀ ਵਾਲਾ ਚੈਪਟਰ ਪਹਿਲਾ ਬਣਦਾ ਵਾ ਪਾਰਟ ਏ ਵਿੱਚੋਂ। ਪਾਰਟ ਏ ਵਿੱਚੋਂ ਬਣਦਾ ਉਦਾਰਵਾਦ, ਮਾਰਕਸਵਾਦ ਤੇ ਗਾਂਧੀਵਾਦ, ਠੀਕ ਹੈ। ਇਹ ਚਾਰ ਚੈਪਟਰ ਬਣਦੇ ਨੇ ਪਾਰਟ ਏ ਚੋਂ। ਪਾਰਟ ਬੀ ਵਿੱਚੋਂ ਜਿਹੜੇ ਚਾਰ ਚੈਪਟਰ ਨੇ ਉਹ ਕਿਹੜੇ ਨੇ? ਪਾਰਟ ਬੀ ਦੇ ਵਿੱਚੋਂ ਹੈ ਸੰਸਦੀ ਪ੍ਰਣਾਲੀ ਦਾ ਨਮੂਨਾ, ਭਾਰਤੀ ਲੋਕਤੰਤਰ ਦੀਆਂ ਸਮੱਸਿਆਵਾਂ ਤੇ ਚੁਣੌਤੀਆਂ, ਪੇਂਡੂ ਲੋਕਤੰਤਰ ਤੇ ਸ਼ਹਿਰੀ ਲੋਕਤੰਤਰ। ਰੈੱਡ ਵਾਲੇ ਜਿਹੜੇ ਨੇ ਪਾਰਟ ਏ ਚੈਪਟਰ ਹੈ, ਗ੍ਰੀਨ ਵਾਲੇ ਪਾਰਟ ਬੀ ਚੈਪਟਰ ਨੇ। ਇਹਨਾਂ ਦੇ ਵਿੱਚੋਂ ਹੀ ਸਾਰਾ ਤੁਹਾਡਾ ਜਿਹੜਾ ਅੱਸੀ ਨੰਬਰ ਦਾ ਪੇਪਰ ਆਉਣਾ ਵੈ ਸਤੰਬਰ ਟੈਸਟ ਵਿੱਚ, ਠੀਕ ਹੈ। So thank you very much. ਵੇਖਦੇ ਰਹੋ Concept Guru A K channel. Thank you.